ਪਤਾ ਇੱਕ ਪੇਪਰ ਦਾ ਲੀਕ ਹੋਣਾ ਇੱਕ ਵਿਦਿਆਰਥੀ ਵਾਸਤੇ ਕਿੰਨਾ ਕਠਿਨਦਾਇਕ ਹੁੰਦਾ ਹੈਗਾ, ਉਹਦੇ ਦਿਮਾਗ ਦੇ ਉੱਤੇ ਕੀ ਅਸਰ ਜਾਂਦਾ ਹੋਊਗਾ। ਜਦੋਂ ਨੀਟ ਵਾਲਾ ਪੇਪਰ, ਜਿਹੜੇ ਜਵਾਕ ਆ ਜਿਹੜੇ ਪੜ੍ਹ ਪੜ੍ਹ ਕੇ ਘਸ ਗਏ, ਪੇਪਰ ਲੀਕ ਹੋ ਗਿਆ, ਜਦੋਂ ਜਿਨ੍ਹਾਂ ਨੇ ਪੜ੍ਹਿਆ ਨਹੀਂ ਗਾ ਉਹ ਵੱਧ ਨੰਬਰ ਲੈ ਗਏ। ਤੁਸੀਂ ਦੂਜਿਆਂ ਦਾ ਪੇਪਰ ਲੈਣਾ ਹੈਗਾ, ਤੁਹਾਡਾ ਪੰਜਾਬੀ ਦੇ ਜੋ ਅਧਿਆਪਕਾਂ ਦੇ ਨਾਲ ਪਿਛਲੇ ਸਮੇਂ ਦੇ ਨਾਲ ਐਡਾ ਵੱਡਾ ਵਿਤਕਰਾ ਕੀਤਾ ਹੈਗਾ ਤੁਸੀਂ, ਜਿਹੜੇ ਐਲੀਜੀਬਲ ਬੰਦੇ ਸੀਗੇ ਵੱਡੇ ਪੱਧਰ ਤੇ ਆ ਜਿਹੜੇ ਉਹ ਰਹਿ ਗਏ ਆ, ਜੇ ਤੁਹਾਡੇ ਤੋਂ ਉਹ ਸਵਾਲ ਪੁੱਛਣ ਲੱਗ ਜਾਣ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਪਿਛਲੇ ਦਿਨੀ CM ਭਗਵੰਤ ਮਾਨ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ ਇੱਕ ਭਾਸ਼ਣ ਦਿੰਦੇ ਆ। ਭਾਸ਼ਣ ਦੇ ਵਿੱਚ ਵਿਰੋਧੀ ਧਿਰ ਦੇ ਲੀਡਰਾਂ ਨੂੰ ਘੇਰਦੇ ਆ ਚੰਡੀਗੜ੍ਹ ਦੇ ਸਪੈਲਿੰਗਾਂ ਨੂੰ ਲੈ ਕੇ, ਪੰਜਾਬੀ ਭਾਸ਼ਾ ਨੂੰ ਲੈ ਕੇ, ਜਿਸ ਦੇ ਵਿੱਚ CM ਭਗਵੰਤ ਮਾਨ ਖੁਦ ਹੀ ਚੰਡੀਗੜ੍ਹ ਦੇ ਸਪੈਲਿੰਗਾਂ ਨੂੰ ਲੈ ਕੇ ਫੇਲ ਹੋ ਜਾਂਦੇ ਨੇ, ਤਾਂ ਉਹ ਇੱਕ ਚਰਚਾ ਦਾ ਵਿਸ਼ਾ ਬਣਦਾ, ਵਿਵਾਦ ਛਿੜਦਾ। ਤੇ ਪੰਜਾਬੀ ਨੂੰ ਕੀ ਵਾਕਿਆ ਹੀ ਡਰ ਹੈ, ਇਸ ਗੱਲ ਤੇ ਚਰਚਾ ਕਰਾਂਗੇ। ਸਾਡੇ ਨਾਲ ਗੱਲ ਤੇ ਚਰਚਾ ਕਰਨ ਦੇ ਲਈ ਮੌਜੂਦ ਨੇ ਬਲਰਾਜ ਸਿੰਘ ਮੌੜ। ਸਵਾਗਤ ਹੈ ਤੁਹਾਡਾ।
ਹਾਂ, ਸਭ ਤੋਂ ਪਹਿਲਾਂ ਤਾਂ Nirpakh Today Punjab ਦਾ ਤੁਸੀਂ ਸਾਡੇ ਨਾਲ ਗੱਲਬਾਤ ਕਰਨ ਪਹੁੰਚੇ ਹੋ। ਕਾਫੀ ਗੰਭੀਰ ਵਿਸ਼ਾ ਪੰਜਾਬੀ ਸੰਬੰਧੀ, ਕਿਉਂਕਿ ਸਾਡੇ ਪੰਜਾਬ ਦੇ CM ਭਗਵੰਤ ਮਾਨ ਨੇ ਜੋ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਸੀਗੀ ਅਤੇ ਉਸ ਦੇ ਬਰਸੀ ਦੇ ਉੱਤੇ ਜਿਹੜਾ ਪੰਜਾਬੀ ਨੂੰ ਆਧਾਰ ਬਣਾ ਕੇ ਜਿਹੜਾ ਵਿਰੋਧੀਆਂ ਦੇ ਉੱਤੇ ਉਹਨਾਂ ਨੇ ਤੰਜ ਕੱਸਿਆ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਹਿਲੀ ਗੱਲ ਤਾਂ ਇਹ ਆ ਕਿ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਸੀਗੀ ਅਤੇ ਪੰਜਾਬੀ ਭਾਸ਼ਾ ਜਿਹੜੀ ਆ ਉਸ ਸਮੇਂ ਵੀ ਉਸ ਸਮੇਂ ਦਰਬਾਰ ਦੀ ਜਿਹੜੀ ਭਾਸ਼ਾ ਨਹੀਂ ਸੀਗੀ। ਪਰ ਦਿੱਕਤ ਇਹ ਆਉਂਦੀ ਆ ਕਿ ਪੰਜਾਬੀ ਅਜੋਕੇ ਸਮੇਂ ਵੀ ਆ ਜਿਹੜੀ ਉਹ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਨਾ ਤਾਂ ਉਹ ਦਰਬਾਰ ਦੀ ਭਾਸ਼ਾ ਬਣ ਰਹੀ ਆ ਅਤੇ ਨਾ ਹੀ ਰੁਜ਼ਗਾਰ ਦੀ ਭਾਸ਼ਾ ਬਣ ਰਹੀ ਹੈਗੀ ਆ। ਇਸ ਕਰਕੇ ਅਸੀਂ ਪੰਜਾਬੀ ਨੂੰ ਪ੍ਰਫੁੱਲਤ ਕਰਨਾ ਚਾਹੁੰਦੇ ਹਾਂ। ਦੂਜਿਆਂ ਨੂੰ ਪੰਜਾਬੀ ਦੇ ਸਪੈਲਿੰਗ ਨਹੀਂ ਆਉਂਦੇ ਗੇ, ਮੈਨੂੰ ਚੰਡੀਗੜ੍ਹ ਪਾਉਣਾ ਆਉਂਦਾ, ਦੂਜਿਆਂ ਨੂੰ ਪਾਉਣਾ ਨਹੀਂ ਆਉਂਦਾ ਗਾ। ਇਹ ਸਾਰੀਆਂ ਦੀਆਂ ਸਾਰੀਆਂ ਨਿਰੀ ਬਕਵਾਸਬਾਜ਼ੀ ਆ। ਲੋਕੀ ਜਿੰਨਾ ਕੁਛ ਮਰਜ਼ੀ ਕਹੀ ਜਾਣ ਵੀ ਅਸੀਂ ਪੰਜਾਬੀ ਨੂੰ ਪ੍ਰਫੁੱਲਤ ਕਰ ਰਹੇ ਹੈਗੇ ਆ, ਪਰ ਪੰਜਾਬੀ ਆ ਜਿਹੜੀ ਉਹ ਉਨਾ ਚਿਰ ਕਦੇ ਵੀ ਪ੍ਰਫੁੱਲਤ ਨਹੀਂ ਹੋ ਸਕਦੀ, ਕਦੇ ਵੀ ਅੱਗੇ ਨਹੀਂ ਹੋ ਸਕਦੀ, ਜਿੰਨਾ ਚਿਰ ਉਹ ਰੁਜ਼ਗਾਰ ਦੀ ਭਾਸ਼ਾ ਨਹੀਂ ਬਣਦੀ, ਜਿੰਨਾ ਚਿਰ ਉਹ ਭਾਸ਼ਾ ਜਿਹੜੀ ਆ ਆਮ ਦੀ ਭਾਸ਼ਾ। ਆਪਾਂ ਦੇਖਦੇ ਹੈਗੇ ਆ ਕਿ ਆਪਾਂ ਇਹ ਕਹਿੰਦੇ ਹੈਗੇ ਆ ਕਿ ਇੱਧਰ ਜੀ ਪੱਛਮੀ ਤਰਜ਼ ਦੇ ਜਿਹੜੇ ਫੂਡ ਆ ਉਹ ਆ ਰਹੇ ਹੈਗੇ ਆ।
ਜਦੋਂ ਹਰੇਕ ਖੇਤਰ ਦੇ ਵਿੱਚ ਉਹਨਾਂ ਦੀ ਭਾਸ਼ਾ ਸਾਡੇ ਵਿੱਚ ਆ ਰਹੀ ਹੈਗੀ ਆ, ਤਾਂ ਹਰੇਕ ਖੇ ਉਹਨਾਂ ਦੀ ਹਰੇਕ ਚੀਜ਼ ਆ, ਉਹਨਾਂ ਦਾ ਸੱਭਿਆਚਾਰ ਵੀ ਹੈ ਜਿਹੜਾ ਤਾਂ ਹੀ ਹੈ ਜਿਹੜਾ ਉਹ ਇੱਧਰ ਆ ਰਿਹਾ ਹੈਗਾ। ਸੋ ਕਿਤੇ ਨਾ ਕਿਤੇ ਇਹ ਹੈਗਾ ਕਿ ਜੇਕਰ ਪੰਜਾਬੀ ਨੂੰ ਬਚਾਉਣਾ ਤਾਂ ਉਹ ਹਰੇਕ ਪੱਧਰ ਦੇ ਉੱਤੇ ਆ ਜਿਹੜੀ ਲੋਕਾਂ ਦੇ ਕੰਮ ਦੀ ਭਾਸ਼ਾ ਜਿਹੜੀ ਉਹ ਬਣਨੀ ਚਾਹੀਦੀ ਹੈਗੀ ਆ। ਦੂਸਰਾ ਜਿਹੜੀ ਗੱਲ ਹੈਗੀ ਆ ਕਿ C M Bhagwant Mann ਕਿ ਮੈਂ ਵਿਰੋਧੀ ਧਿਰਾਂ ਦਾ ਪੇਪਰ ਲਾਊਂਗਾ, ਤੇ ਨਾਲ ਹੀ ਆ ਜਿਹੜਾ ਉਹ ਇਹ ਵੀ ਕਹਿ ਰਹੇ ਹੈਗੇ ਕਿ ਵਿਰੋਧੀ ਧਿਰਾਂ ਤੋਂ ਭਾਈ ਮੈਂ ਪੇਪਰ ਲਾਊਂਗਾ, ਤੇ ਇਹ ਵੀ ਕਹਿ ਰਹੇ ਕਿ ਉਹਨਾਂ ਨੂੰ ਪੇਪਰ ਦੱਸ ਵੀ ਦਊਂ, ਮੈਂ ਪੇਪਰ ਲੀਕ ਵੀ ਕਰਵਾ ਦਊਂ। ਦੇਖੋ ਕਿਸ ਤਰ੍ਹਾਂ ਦੀ ਇੱਕ ਮੈਂਟੈਲਿਟੀ ਹੈਗੀ ਆ ਕਿ C M Bhagwant Mann ਖੁਦ ਕਹਿ ਰਹੇ ਹੈਗੇ ਆ ਕਿ ਮੈਂ ਪੇਪਰ ਲੀਕ ਕਰਵਾ ਦੂੰ।
ਕਹਿੰਦੇ ਕਿ ਉਹ ਕਨਵੈਂਟ ਸਕੂਲਾਂ 'ਚ ਪੜ੍ਹੇ ਆ ਤਾਂ ਉਹਨਾਂ ਨੂੰ ਪੰਜਾਬੀ ਆ ਜਿਹੜੀ ਲਿਖਣੀ ਨਹੀਂ ਆਉਂਦੀ, ਬੋਲਣੀ ਨਹੀਂ ਆਉਂਦੀ, ਤਾਂ ਕਰਕੇ ਕਹਿੰਦੇ ਪੇਪਰ ਛੂਟ ਦੇ ਦਾਂਗੇ ਚੱਲ ਉਹਨਾਂ ਨੂੰ।
ਨਹੀਂ, ਦੇਖੋ ਕੋਈ ਕਿਵੇਂ ਕਰ ਰਿਹਾ। ਪਹਿਲਾਂ ਤਾਂ ਇਹ ਸੀਗਾ ਨਾ ਵੀ ਮੈਂ ਇਹ ਗੱਲ ਕਰ ਰਿਹਾ ਸੀ ਕਿ ਉਹ ਕਹਿੰਦੇ ਸੀ ਪੇਪਰ ਲੀਕ ਕਰਵਾ ਦੂੰਗਾ, ਪਰ ਸ਼ਾਇਦ ਭਗਵੰਤ ਮਾਨ ਦੇ ਵਿੱਚ ਉਹਦੇ ਤੀਕੇ ਗੱਲ ਨਾ ਹੋਵੇ। ਪਿਛਲੇ ਦਿਨੀ ਜਿਹੜਾ ਨੀਟ ਦਾ ਪੇਪਰ, ਤੁਹਾਨੂੰ ਪਤਾ ਇੱਕ ਪੇਪਰ ਦਾ ਲੀਕ ਹੋਣਾ ਇੱਕ ਵਿਦਿਆਰਥੀ ਵਾਸਤੇ ਕਿੰਨਾ ਕਠਿਨਦਾਇਕ ਹੁੰਦਾ ਹੈਗਾ, ਉਹਦੇ ਦਿਮਾਗ ਦੇ ਉੱਤੇ ਕੀ ਅਸਰ ਜਾਂਦਾ ਹੋਊਗਾ ਜਦੋਂ ਨੀਟ ਵਾਲਾ ਪੇਪਰ, ਜਿਹੜੇ ਜਵਾਕ ਆ ਜਿਹੜੇ ਪੜ੍ਹ ਪੜ੍ਹ ਕੇ ਘਸ ਗਏ, ਪੇਪਰ ਲੀਕ ਹੋ ਗਿਆ, ਜਦੋਂ ਜਿਨ੍ਹਾਂ ਨੇ ਪੜ੍ਹਿਆ ਨਹੀਂ ਗਾ ਉਹ ਵੱਧ ਨੰਬਰ ਲੈ ਗਏ, ਇਸ ਚੀਜ਼ ਦਾ ਕਿੰਨਾ ਬੁਰਾ ਅਸਰ ਹੋਇਆ ਹੈਗਾ। ਦੂਸਰੀ ਗੱਲ ਕਿ ਉਹ ਤਾਂ ਕਨਵੈਂਟਾਂ ਦੇ ਵਿੱਚ ਪੜ੍ਹੇ ਹੋਏ ਆ, ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਗੀ। ਇਹ ਪੰਜਾਬ ਦਾ ਮੁੱਦਾ ਹੈ ਹੀ ਨਹੀਂ। ਜਿਹੜੇ ਤਿੰਨ ਸਾਲ ਹੋ ਗਏ ਮਾਨ ਸਰਕਾਰ ਦੇ ਮੂੰਹ ਵੱਲ ਦੇਖੀ ਜਾਂਦੇ ਹੈਗੇ ਆ ਕਿ ਭਾਈ ਅਸੀਂ ਪੇਪਰ ਦੇਣਾ, ਅਸੀਂ ਪੇਪਰ ਦੇ ਕੇ ਕੋਈ ਰੁਜ਼ਗਾਰ ਲੈਣਾ ਹੈ, ਨੌਕਰੀ ਲੈਣੀ ਹੈਗੀ ਆ, ਤੁਸੀਂ ਉਹਨਾਂ ਦਾ ਪੇਪਰ ਲਓ, ਠੀਕ ਹੈ। ਨੌ ਸੌ ਚੁਰਾਨਵੇਂ ਈ ਟੀ ਟੀ ਦੀ ਭਰਤੀ ਆਉਂਦੀ ਹੈਗੀ ਆ, ਪੰਜਾਬੀ ਦਾ ਪੇਪਰ ਇਹਨਾਂ ਨੇ ਪਹਿਲਾਂ ਪਾਇਆ ਨਹੀਂ ਗਾ, ਬਾਅਦ ਦੇ ਵਿੱਚ ਕਹਿੰਦੇ ਅਸੀਂ ਪੰਜਾਬੀ ਦਾ ਪੇਪਰ ਉਹਦੇ 'ਚੋਂ ਪਾਉਣਾ ਹੈਗਾ। ਉਣਾਹਠ ਸੌ ਚੁਰਾਨਵੇਂ ਭਰਤੀ ਕੋਰਟ ਦੇ ਵਿੱਚ ਸਟੱਕ ਪੇਪਰ ਦੀ ਵਜ੍ਹਾ ਕਰਕੇ ਉਹ ਸਟੱਕ ਹੋਈ ਪਈ ਆ, ਤੇ ਉਣਾਹਠ ਸੌ ਚੁਰਾਨਵੇਂ ਦੇ ਤੁਸੀਂ ਜੇ ਪੇਪਰ ਲੈਣਾ ਤਾਂ ਉਹ ਉਹਨਾਂ ਦਾ ਲਓ, ਹਰਾ ਪੈਨ ਤਾਂ ਉਹਨਾਂ ਵਾਸਤੇ ਚੱਲਿਆ ਨਹੀਂ ਗਾ। ਦੂਸਰਾ ਇਕਤਾਲੀ ਸੌ ਇਕਾਹਠ ਆ ਜਿਹੜੀ ਵੀਹ ਸੌ ਬਾਈ ਸੀਗੀ, ਤੇ ਉਹਦੇ ਵਿੱਚੋਂ ਪੰਜਾਬੀ ਦੀ ਹੀ ਗੱਲ ਕਰ ਲੈਂਦੇ ਆਪਾਂ। ਪੰਜਾਬੀ ਦੀ ਭਰਤੀ ਆਈ ਸੀ, ਪੰਜਾਬੀ ਲੈਣਾ ਸੀ, ਇਹਨਾਂ ਦੇ ਵਿਭਾਗ ਲੈਣਾ ਸੀ, ਇਹਨਾਂ ਦੀਆਂ ਏਜੰਸੀਆਂ ਪੇਪਰ ਲੈਣਾ ਸੀ। ਜਿਨ੍ਹਾਂ ਨੇ ਪੰਜਾਬੀ ਦਾ ਪੇਪਰ ਲੈਣਾ ਸੀਗਾ ਤੇ ਅਕਲ ਤਾਂ ਉਹਨਾਂ ਨੂੰ ਨਹੀਂ ਗੀ ਪੰਜਾਬੀ ਦੀ, ਪੰਜਾਬੀ ਤਾਂ ਉਹਨਾਂ ਨੂੰ ਨਹੀਂ ਆਉਂਦੀ ਗੀ। ਜਿਹੜੇ ਬੰਦੇ ਪੰਜਾਬੀ ਦੇ ਮਾਸਟਰ ਰੱਖਣੇ ਆ, ਤੁਸੀਂ ਪੰਜਾਬੀ ਦੇ ਮਾਸਟਰ ਰੱਖਣ ਵਾਸਤੇ ਪੰਜਾਬੀ ਦਾ ਪੇਪਰ ਪਾ ਰਹੇ ਹੋ, ਤੇ ਉਸ ਪੰਜਾਬੀ ਦੇ ਪੇਪਰ ਦੇ ਵਿੱਚ ਬਾਈ ਜੀ ਪਿਛਲੇ ਸਮੇਂ ਦੇ ਦੌਰਾਨ ਵੀਹ ਸੌ ਬਾਈ ਦੀ ਜੋ ਭਰਤੀ ਆਈ ਹੈਗੀ ਆ, ਮੈਂ ਖੁਦ ਉਹ ਪੇਪਰ ਦਿੱਤਾ ਸੀਗਾ, ਉਸ ਪੇਪਰ ਦੇ ਵਿੱਚੋਂ ਆ ਜਿਹੜਾ ਚੌਦਾਂ ਗਲਤੀਆਂ ਸਿੱਧੇ ਸਿੱਧੇ ਰੂਪ ਦੇ ਵਿੱਚ ਪਈਆਂ ਸੀਗੀਆਂ। ਤੁਸੀਂ ਕਿਤਾਬਾਂ ਦੇ ਵਿੱਚ ਪੜ੍ਹਾਈ ਜਾਂਦੇ ਆ ਕਿ ਪੰਜਾਬੀ ਦੇ ਵਿੱਚ ਦਸ ਲਗਾ ਮਾਤਰਾਵਾਂ ਹੁੰਦੀਆਂ, ਹੁਣ ਸਕੂਲਾਂ ਦੇ ਵਿੱਚ ਇਹ ਗੱਲ ਆ ਜਿਹੜੀ।
ਪੰਜਾਬੀ ਦੇ ਵਿੱਚ ਦਸ ਹੈਗਾ। ਜਦੋਂ ਤੁਸੀਂ ਮਾਸਟਰ ਰੱਖਣਾ ਹੈਗਾ ਕਿਸੇ ਨੂੰ, ਉਹਦਾ ਪੇਪਰ ਲੈ ਰਿਹਾ ਤੁਹਾਡਾ ਵਿਭਾਗ, ਤੇ ਉਹ ਉੱਥੇ ਤੁਸੀਂ ਨੌ ਸਹੀ ਕਰੀ ਜਾਂਦੇ ਆ, ਠੀਕ ਹੈ। ਹੋਰ ਬਹੁਤ ਸਾਰੇ ਸਵਾਲ ਸੀਗੇ, ਇਸ ਕਰਕੇ ਉਸ ਪੇਪਰ ਦੇ ਉੱਤੇ ਆ ਜਿਹੜਾ ਤੀਹ ਪਲੱਸ ਆ ਜਿਹੜੀਆਂ ਕੋਰਟ ਦੇ ਵਿੱਚ ਰਿਟਾਂ ਵੀ ਲੱਗੀਆਂ ਹੋਈਆਂ। ਤੇ ਦੇਖੋ, ਸਵਾਲ ਤਾਂ ਦੋ ਸਵਾਲਾਂ ਪਿੱਛੇ, ਇੱਕ ਸਵਾਲ ਪਿੱਛੇ, ਅੱਧੇ ਨੰਬਰ ਪਿੱਛੇ ਆ ਜਿਹੜਾ ਬੰਦਾ ਮਾਸਟਰ ਲੱਗਣੋਂ ਜਾਂ ਨੌਕਰੀ ਲੱਗਣੋਂ ਰਹਿ ਜਾਂਦਾ। ਤੇ ਤੁਸੀਂ ਐਡਾ ਵੱਡਾ ਉਹਨਾਂ ਜੋ ਕੈਂਡੀਡੇਟ ਸੀਗੇ ਉਹਨਾਂ ਦੇ ਭਵਿੱਖ ਦੇ ਨਾਲ ਕਿੱਡਾ ਵੱਡਾ ਖਿਲਵਾੜ ਕੀਤਾ ਹੈਗਾ। ਉਹ ਬੰਦੇ ਉਹ ਬੰਦੇ ਵੀ ਤਾਂ ਫਿਰ ਤੁਹਾਡੇ ਮੂੰਹ ਵੱਲ ਝਾਕਦੇ ਹੈਗੇ ਆ। ਜੇ ਮੰਨ ਲਾ ਵੀ ਤੁਸੀਂ ਦੂਜਿਆਂ ਦਾ ਪੇਪਰ ਲੈਣਾ ਹੈਗਾ, ਤੁਹਾਡਾ ਪੰਜਾਬੀ ਦੇ ਜੋ ਅਧਿਆਪਕਾਂ ਦੇ ਨਾਲ ਪਿਛਲੇ ਸਮੇਂ ਦੇ ਨਾਲ ਐਡਾ ਵੱਡਾ ਵਿਤਕਰਾ ਕੀਤਾ ਹੈਗਾ ਤੁਸੀਂ, ਜਿਹੜੇ ਐਲੀਜੀਬਲ ਬੰਦੇ ਸੀਗੇ ਵੱਡੇ ਪੱਧਰ ਤੇ ਆ ਜਿਹੜੇ ਉਹ ਰਹਿ ਗਏ ਆ, ਜੇ ਤੁਹਾਡੇ ਤੋਂ ਉਹ ਸਵਾਲ ਪੁੱਛਣ ਲੱਗ ਜਾਣ ਫੇਰ ਤੁਸੀਂ ਸਵਾਲ ਤਾਂ ਇਹ ਪਹਿਲੀ ਗੱਲ ਪੁੱਛਣ ਹੀ ਨਹੀਂ ਦਿੰਦੇ ਕਿ ਪਿਛਲੇ ਸਮੇਂ ਦੇ ਦੌਰਾਨ ਦੋ ਮਜ਼ਦੂਰਾਂ ਨੇ ਸਵਾਲ ਪੁੱਛ ਲਏ, ਤਿੰਨ ਮਜ਼ਦੂਰਾਂ ਨੇ, ਤੇ ਇਹਨਾਂ ਨੇ ਚੱਕ ਕੇ ਅੰਦਰ ਠੋਕੇ। ਹੁਸ਼ਿਆਰਪੁਰ ਹਾਲ ਤੀਕ ਵੀ ਮਾਮਲਾ ਜਿਹੜਾ ਉਹ ਭਖਿਆ ਪਿਆ, ਮਤਲਬ ਕਿਸੇ ਨੂੰ ਵੀ ਸਵਾਲ ਨਹੀਂ ਪੁੱਛਣ ਦਿੰਦੇ ਗੇ। ਪਿਛਲੇ ਸਮੇਂ ਦੇ ਦੌਰਾਨ ਇੱਕ ਵਾਟਰ ਵਰਕਸ ਮਹਿਕਮੇ ਵਾਲੇ ਅਧਿਕਾਰੀ ਨੇ ਸਵਾਲ ਪੁੱਛ ਲਿਆ, ਅਲੱਗ ਜਾ ਕੇ ਪੁਲਿਸ ਨੇ ਚੰਗੀ ਤਰ੍ਹਾਂ ਭੜਕਾਇਆ ਉਹਨੂੰ। ਮਤਲਬ ਜਿਹੜਾ ਵੀ ਸਵਾਲ ਕਰਦਾ ਹੈਗਾ ਉਸ ਨੂੰ ਤਾਂ ਇਸ ਤਰੀਕੇ ਨਾਲ ਦਬਾਇਆ ਜਾ ਰਿਹਾ।
ਪਰ ਇਹ ਤਾਂ ਸਰਕਾਰ ਤਾਂ ਕਹਿੰਦੀ, ਸੀਐਮ ਭਗਵੰਤ ਮਾਨ ਵੀ ਕਹਿੰਦੇ ਸਟੇਜਾਂ ਤੋਂ ਕਿ ਅਸੀਂ ਤਾਂ ਇਮਾਨਦਾਰ ਹਾਂ ਤੇ ਅਸੀਂ ਨਹੀਂ ਕਰਦੇ, ਕਿਉਂਕਿ ਪਿਛਲੀਆਂ ਸਰਕਾਰਾਂ ਪਰਚੇ ਕਰਦੀਆਂ ਸੀ, ਜੇਕਰ ਵਿਰੋਧੀ ਧਿਰ ਤੇ ਉਹ ਪਰਚੇ ਕਰ ਦਿੰਦੀਆਂ ਸੀ, ਅਕਾਲੀ ਹੋ ਗਏ, ਕਾਂਗਰਸੀ ਹੋ ਗਏ, ਇਹ ਕਰਦੇ ਸੀ, ਕਹਿੰਦੇ ਅਸੀਂ ਨਹੀਂ ਕਰਦੇ, ਅਸੀਂ ਤਾਂ ਹੁਣ ਭਮੱਕੜਾਂ ਨੂੰ ਵੀ ਕਹਿ ਦੇਣਾ ਕਿ ਵੀ ਤੁਸੀਂ ਨਾਲ ਜਾਇਆ ਕਰੋ, ਕੰਮ ਕਰਾਇਆ ਕਰੋ, ਇਮਾਨਦਾਰ ਹਾਂ ਅਸੀਂ, ਇਹ ਕੰਮ ਨਹੀਂ ਕਰਨਾ।
ਦੇਖੋ, ਪਹਿਲੀ ਗੱਲ ਤਾਂ ਇਹ ਦੱਸ ਦਿਆਂ ਕਿ ਬਿਨਾਂ ਪਰਚਿਆਂ ਤੋਂ ਜਦੋਂ ਤੁਸੀਂ ਅੰਦਰ ਸਿੱਟੀ ਜਾਂਦੇ, ਤੁਹਾਨੂੰ ਪਰਸੇ ਪਰਚੇ ਪਾਉਣ ਦੀ ਲੋੜ ਕੀ ਹੈਗੀ ਆ? ਕੱਲ੍ਹ ਹੁਸ਼ਿਆਰਪੁਰ ਦੇ ਵਿੱਚ ਛੱਲੀਆਂ ਦੇ ਵਾਂਗ ਮਜ਼ਦੂਰ ਕੁੱਟੇ ਹੈਗੇ ਆ। ਡਿਮਾਂਡ ਕੀ ਸੀ ਉਹਨਾਂ ਦੀ ਕਿ ਜਦੋਂ ਪਹਿਲਾਂ ਮਜ਼ਦੂਰ ਇਹ ਡਿਮਾਂਡ ਕੀਤੀ ਉਹਨਾਂ ਨੇ ਕਿ ਜੋ ਪ੍ਰੋਵਿੰਸ਼ੀਅਲ ਗੌਰਮੈਂਟ ਦੀ ਜ਼ਮੀਨ ਸੀਗੀ ਉਹ ਨਜਾਇਜ਼ ਕਬ ਕਬਜ਼ੇ ਕਰਕੇ ਧਨਾੜ ਬੰਦੇ ਨੱਪੀ ਬੈਠੇ ਸੀਗੇ, ਠੀਕ ਹੈ। ਉਹਨਾਂ ਨੇ ਉਹ ਸਵਾਲ ਕਰ ਲਿਆ, ਲਾਲ ਲਖੀਰ ਵਾਲਾ ਸਵਾਲ ਕਰ ਲਿਆ, ਮਜ਼ਦੂਰ ਮੰਗਾਂ ਨਾਲ ਸੰਬੰਧਿਤ ਸਵਾਲ ਕਰ ਲਏ, ਤੇ ਉਹਨਾਂ ਦਾ ਜੋ ਉੱਥੋਂ ਦਾ ਟਾਂਡਾ ਦਾ ਜੋ ਐਮ ਐਲ ਏ ਸੀਗਾ, ਠੀਕ ਹੈ, ਉਹਨੇ ਉਹਨੂੰ ਗੁੱਸਾ ਆਇਆ, ਉਹਨੇ ਚੱਕ ਕੇ ਮਜ਼ਦੂਰ ਅੰਦਰ ਕਰਵਾਤੇ ਸਵਾਲ ਕਰਨ ਦੇ ਉੱਤੇ। ਇਹ ਸਾਰੀਆਂ ਦੀਆਂ ਸਾਰੀਆਂ ਸਿਰਫ ਤੇ ਸਿਰਫ ਆਪਾਂ ਕਹਿ ਸਕਦੇ ਹਾਂ ਵੀ ਪੋਲੀਟੀਕਲੀ ਸਟੰਟ ਆ ਇਹਨਾਂ ਦੇ। ਕੁਛ ਵੀ ਆ ਜਿਹੜਾ ਇਹਨਾਂ ਤੋਂ ਹੋ ਨਹੀਂ ਰਿਹਾ ਗਾ। ਹਰੇਕ ਮਾਮਲੇ ਦੇ ਵਿੱਚ ਇਹ ਸਰਕਾਰ ਆ ਜਿਹੜੀ ਜਾਂ ਤਾਂ ਬੈਕ ਗੇਅਰ ਲਾ ਜਾਂਦੀ ਆ ਜਾਂ ਫਿਰ ਅੱਜ ਤੀਕ ਗੱਲਾਂ ਵਾਲੀ ਹੀ ਬਣ ਕੇ ਰਹੀ ਹੈਗੀ ਆ। ਇਹ ਕਹਿੰਦੇ ਸੀਗੇ ਕਿ ਹਰੇਕ ਸਾਲ ਆ ਜਿਹੜੀ ਇੱਕ ਭਰਤੀ ਆਇਆ ਕਰੂਗੀ ਹਰੇਕ ਸਬਜੈਕਟ ਦੀ, ਹਰੇਕ ਫੀਲਡ ਦੇ ਵਿੱਚ ਇੱਕ ਭਰਤੀ ਆਇਆ ਕਰੂਗੀ, ਠੀਕ ਹੈ। ਤੁਸੀਂ ਦੇਖੋ ਵੀ ਹੁਣ ਤੀਕ ਜਿੰਨੀਆਂ ਵੀ ਭਰਤੀਆਂ ਚੱਲ ਰਹੀਆਂ ਹੈਗੀਆਂ ਉਹ ਜਾਂਦੀ ਹੋਈ ਕਾਂਗਰਸ ਸਰਕਾਰ ਕੱਢ ਕੇ ਗਈ ਆ। ਹਾਲ ਤੀਕ ਇਹਨਾਂ ਨੇ, ਮੈਂ ਇਹ ਚੈਲੰਜ ਕਰਦਾ ਤੁਹਾਡੀ ਵੀਡੀਓ ਦੇ ਰਾਹੀਂ ਵੀ, ਹਾਲ ਤੀਕ ਕੋਈ ਵੀ ਆਮ ਆਦਮੀ ਪਾਰਟੀ ਦਾ ਵਰਕਰ ਤੇ ਸਣੇ CM ਭਗਵੰਤ ਮਾਨ ਨੂੰ ਇਹ ਚੈਲੰਜ ਆ, ਜੇ ਉਹ ਇਹ ਦੱਸ ਦੇਵੇ ਕਿ ਅਸੀਂ ਮਾਸਟਰ ਕਾਡਰ ਦੀ ਇੱਕ ਵੀ ਭਰਤੀ ਕੱਢੀ ਆ, ਅਸੀਂ ਈਟੀਟੀ ਦੀ ਇੱਕ ਵੀ ਭਰਤੀ ਕੱਢੀ ਆ, ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ ਇੱਕ ਵੀ ਭਰਤੀ ਕੱਢੀ ਆ। ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਭਰਤੀ ਤਾਂ ਹਾਲ ਤੀਕ ਤੁਸੀਂ ਇੱਕ ਨਹੀਂ ਕੱਢੀ ਗੀ। ਤੁਸੀਂ ਕਹਿੰਦੇ ਸੀ ਹਰਾ ਪੈਨ ਸਭ ਤੋਂ ਪਹਿਲਾਂ ਜਿਹੜਾ ਚੱਲੂਗਾ, ਉਹ ਚੱਲਿਆ ਤਾਂ ਹਾਲ ਤੀਕ ਹੈ ਨਹੀਂਗਾ। ਸੋ ਕਿਤੇ ਨਾ ਕਿਤੇ ਸਿਰਫ ਤੇ ਸਿਰਫ ਗੱਲਾਂ ਦੇ ਨਾਲ ਹੀ ਆ ਜਿਹੜਾ ਉਹ ਟਾਈਮ ਆ ਜਿਹੜਾ ਟਪਾਇਆ ਜਾ ਰਿਹਾ। ਕਰ ਇਹ ਅਸਲ ਦੇ ਵਿੱਚ ਕੋਈ ਵੀ ਸਰਕਾਰ, ਇਹ ਸਰਕਾਰ ਆ ਜਿਹੜੀ ਕੁਛ ਵੀ ਨਹੀਂ ਰਹੀ।
ਬਲਰਾਜ ਜੀ, ਤੁਸੀਂ ਦਾਅਵਾ ਕਰਦੇ ਹੋ ਕਿ ਕਾਂਗਰਸ ਪਾਰਟੀ ਹੈ ਜਿਹੜੀ, ਉਹਨਾਂ ਨੇ ਜਿਹੜੀਆਂ ਨੌਕਰੀਆਂ ਕੱਢੀਆਂ ਸੀ ਉਹ ਪੂਰੀਆਂ ਕੀਤੀਆਂ ਨੇ, ਪਰ ਮਾਨ ਸਰਕਾਰ ਸਟੇਜਾਂ ਤੋਂ CM ਭਗਵੰਤ ਮਾਨ ਵੀ ਇਹ ਗੱਲ ਕਹਿੰਦੇ ਕਿ ਅਸੀਂ ਤਰਤਾਲੀ ਹਜ਼ਾਰ ਪਲੱਸ ਨੌਕਰੀਆਂ ਕੱਢਤੀਆਂ ਤੇ ਹੁਣ ਫਿਰ ਜਿਹੜੀ ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਦੀ ਭਰਤੀ ਕੱਢ ਰਹੇ ਆ, ਕਹਿੰਦੇ ਅਸੀਂ ਇਹ ਜਿਹੜੇ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇ। ਤਾਂ ਉਹਨਾਂ ਨੇ ਜ਼ੀਰੋ ਗਰਾਊਂਡ ਲੈਵਲ 'ਤੇ ਜਦੋਂ ਲੋਕ ਸਭਾ ਚੋਣਾਂ ਦੇ ਲਈ ਪ੍ਰਚਾਰ ਵੀ ਕੀਤਾ, ਅੱਜ ਵੀ ਪ੍ਰਚਾਰ ਕਰ ਰਹੇ ਆ, ਫਲੈਕਸ ਬੋਰਡ ਵੀ ਲਗਾਏ ਆ ਵੱਡੇ ਵੱਡੇ, ਤੇ ਫਿਰ ਜਿਹੜੇ ਲੋਕ ਨੇ ਗਰਾਊਂਡ ਲੈਵਲ 'ਤੇ ਉਹ ਕਿਉਂ ਨਹੀਂ ਇਹ ਗੱਲ ਸੱਚ ਦਿਖਾ ਰਹੇ ਕਿ ਹਾਂਜੀ ਭਾਈ ਇਹ ਤਾਂ ਜਿਹੜੀਆਂ ਨੌਕਰੀਆਂ ਨੇ ਕਾਂਗਰਸ ਦੀ ਸਰਕਾਰ ਵੇਲੇ ਉਹ ਕੱਢ ਕੇ ਗਏ ਸੀ ਤਾਂ ਉਹੀ ਪੂਰੀਆਂ ਕੀਤੀਆਂ ਨੇ, ਤਾਂ ਉਹ ਲੋਕ ਕਿਉਂ ਨਹੀਂ ਬੋਲੇ? ਤੁਸੀਂ ਦਾਅਵਾ ਕਰ ਰਹੇ ਹੋ।
ਦੇਖੋ, ਲੋਕ ਕਿਉਂ ਨਹੀਂ ਬੋਲੇਗੇ, ਹੈ ਨਾ? ਲੋਕ ਬੋਲਦੇ ਹੈਗੇ ਆ, ਪਰ ਗੱਲ ਇਹ ਹੈਗੀ ਆ ਵੀ ਪ੍ਰਚਾਰ ਕਾਹਦੇ ਰਾਹੀਂ ਹੋਣਾ ਹੁੰਦਾ? ਪ੍ਰਚਾਰ ਕਾਹਦੇ ਰਾਹੀਂ ਹੋਣਾ ਹੁੰਦਾ?
ਮੀਡੀਆ 'ਚ,
ਮੀਡੀਆ ਰਾਹੀਂ ਨਾ। ਮੰਨ ਲਾ ਬੇਰੁਜ਼ਗਾਰਾਂ ਨੇ ਸਾਰੀਆਂ ਥਾਵਾਂ ਦੇ ਉੱਤੇ ਘਿਰਾਓ ਕਰਕੇ ਆ ਜਿਹੜਾ ਉਹ ਹੈਲਥ ਵਾਲਿਆਂ ਨੇ ਵੀ ਤੇ ਐਜੂਕੇਸ਼ਨ ਵਾਲਿਆਂ ਨੇ ਵੀ, ਬੇਰੁਜ਼ਗਾਰ ਸਾਂਝੇ ਮੋਰਚੇ ਨੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਪ੍ਰੋਟੈਸਟ ਵੀ ਕੀਤਾ, ਪਿਛਲੇ ਦਿਨੀ ਵੀ ਕਰਕੇ ਹਟੇ ਆ, ਠੀਕ ਹੈ, ਅਨੰਦਪੁਰ ਵੀ ਕਰਕੇ ਹਟੇ ਆ, ਉੱਥੋਂ ਦਾ ਸਿੱਖਿਆ ਮੰਤਰੀ ਹੈਗਾ ਉੱਥੋਂ ਵੀ ਕਰਕੇ ਹਟੇ ਆ ਪ੍ਰੋਟੈਸਟ। ਕਿੰਨੀਆਂ ਕੁ ਖਬਰਾਂ ਚਲਾਈਆਂ ਹੈਗੀਆਂ ਉਹਦੀਆਂ, ਮੈਨੂੰ ਦਿਖਾਓ ਇੱਕ ਵੀ ਮੀਡੀਆ ਦੇ ਵਿੱਚ ਖਬਰ ਆਈ ਹੈਗੀ ਉਹਦੀ। ਸੋ ਲੋਕ ਪ੍ਰੋਟੈਸਟ ਤਾਂ ਕਰ ਰਹੇ ਹੈਗੇ ਆ, ਪਰ ਮੀਡੀਆ ਉਹਨਾਂ ਨੂੰ ਉਹ ਬਣਦੀ ਸਪੇਸ ਆ, ਜੋ ਮੁੱਦੇ ਹੈਗੇ ਸਾਡੇ ਉਹ ਤਾਂ ਦਿਖਾ ਨਹੀਂ ਰਿਹਾ ਹੈਗਾ। ਹੁਣ ਮੀਡੀਆ ਕੀ ਦਿਖਾ ਰਿਹਾ ਹੈਗਾ? ਮੀਡੀਆ ਤਾਂ ਬੱਤੀ ਦੰਦਾਂ ਵਾਲਾ ਗੋਪੀ ਦਿਖਾ ਰਿਹਾ ਹੈਗਾ, ਮੀਡੀਆ ਤਾਂ ਸੋਨੂੰ ਸੀਤੋ ਵਾਲਾ ਦਿਖਾ ਰਿਹਾ ਹੈਗਾ, ਮੀਡੀਆ ਤਾਂ ਚੁੰਮਿਆਂ ਦੀ ਭਾਬੀ ਦਿਖਾ ਰਿਹਾ ਹੈਗਾ, ਠੀਕ ਹੈ, ਮੀਡੀਆ ਨੀਟੂ ਸ਼ਟਰਾਂ ਵਾਲਾ ਦਿਖਾ ਰਿਹਾ ਹੈਗਾ। ਸੋ ਕਿਤੇ ਨਾ ਕਿਤੇ ਮੀਡੀਆ ਦੇ ਵਿੱਚ ਤੁਸੀਂ ਦੇਖਿਆ ਹੈਗਾ ਕਿ ਬੇਰੁਜ਼ਗਾਰੀ ਕਦੇ ਮੁੱਦਾ ਬਣੀ ਹੋਵੇ ਤੇ ਕਿਸੇ ਨੇ ਉਠਾਇਆ ਹੋਵੇ? ਠੀਕ ਹੈ, ਅਲੱਗ-ਅਲੱਗ ਥਾਵਾਂ ਦੇ ਉੱਤੇ ਇੱਥੋਂ ਤੀਕ ਕਿ ਬੇਰੁਜ਼ਗਾਰਾਂ ਦੇ ਉੱਤੇ ਲੜਕੀਆਂ ਨੂੰ ਧੂ ਧੂ ਕੇ ਸਿੱਟਿਆ ਗਿਆ ਹੈਗਾ ਜਦੋਂ ਅੱਠ ਮਾਰਚ ਸੀਗੀ, ਜਦੋਂ ਔਰਤ ਦਿਵਸ ਸੀਗਾ। ਕਿਉਂ ਸਿੱਟਿਆ ਗਿਆ? ਕਿਉਂਕਿ ਉਹਨਾਂ ਦੀ ਇਹ ਡਿਮਾਂਡ ਸੀ ਕਿ ਸਾਨੂੰ ਨੌਕਰੀ ਦਿਓ। ਉਹ ਤਾਂ CM ਦੇ ਬਾਹਰ ਚੋਂ ਚਲੇ ਗਏ ਨਾ। ਤੁਸੀਂ ਕਹਿੰਦੇ ਵੀ ਲੋਕ ਨਹੀਂ ਬੋਲਦੇ ਗੇ, ਲੋਕੀ CM ਦੇ ਬਾਹਰ ਤੀਕ ਜਾਈ ਜਾਂਦੇ ਬਾਈ, ਤੁਸੀਂ ਕਹਿੰਦੇ ਲੋਕ ਬੋਲਦੇ ਨਹੀਂ ਗੇ। ਗੱਲ ਵੱਖਰੀ ਗੱਲ ਹੈਗੀ, ਉਹਨਾਂ ਦੀ ਕੋਈ ਖਬਰ ਨਹੀਂ।
ਜੇ ਉਹਨਾਂ ਨੂੰ ਮਾਸਟਰ ਕਾਡਰ ਦੀ ਇੱਕ ਵੀ ਭਰਤੀ ਆਈ ਹੋਵੇ, ਬੇਰੁਜ਼ਗਾਰਾਂ ਦੀ ਇੱਕ ਵੀ ਭਰਤੀ ਆਈ ਹੋਵੇ, ਉੱਥੇ ਛਿੱਤਰ ਖਾਣ ਥੋੜ੍ਹਾ ਜਾਣ। ਕਿਹਦਾ ਜੀ ਕਰਦਾ? ਹਰੇਕ ਬੰਦਾ ਪੇਪਰ ਦੀ ਤਿਆਰੀ ਕਰਕੇ ਪੇਪਰ ਦੇ ਕੇ ਆਪਦਾ ਅਤੇ ਕੰਮ ਨਿਬੇੜੇ। ਹੁਣ ਬੇਰੁਜ਼ਗਾਰ ਇਹ ਕਹਿੰਦੇ ਹੈਗੇ ਅਸੀਂ ਪੇਪਰ ਲਵਾਂਗੇ, ਤੁਸੀਂ ਖਹਿਰੇ ਵਰਗਿਆਂ ਤੋਂ ਪੇਪਰ ਨਾ ਲਓ ਭਾਈ, ਅਸੀਂ ਤੁਹਾਡੇ ਮੂੰਹ ਵੱਲ ਦੇਖ ਰਹੇ ਹੈਗੇ ਆ, ਠੀਕ ਹੈ, ਸਾਡਾ ਪੇਪਰ ਲੈ ਲਓ, ਸਾਡੇ ਦੋ ਪੇਪਰ ਲੈ ਲਓ, ਤਿੰਨ ਲੈ ਲਓ, ਨੌਕਰੀ ਤਾਂ ਉੱਥੇ ਤਾਂ ਕੋਈ ਆਉਂਦਾ ਨਹੀਂ ਗਾ।
ਪਰ ਇਹਨਾਂ ਨੇ ਤਾਂ ਟੈਂਕੀਆਂ ਤੋਂ ਉਤਾਰੇ ਸੀ ਬੇਰੁਜ਼ਗਾਰ, ਬੀਐਡ ਟੈਟ ਪਾਸ ਆ ਜਿਹੜੇ, ਉਹਨਾਂ ਦੀ ਗੱਲ ਕੀਤੀ ਜਾਵੇ। ਫਾਜ਼ਿਲਕਾ ਤੋਂ ਇੱਕ ਨੌਜਵਾਨ ਸੀ, ਉਹ ਵੀ ਟੈਂਕੀ ਤੇ ਚੜ੍ਹਿਆ ਹੋਇਆ ਸੀ, ਉਹਨਾਂ ਨੂੰ ਵੀ ਉਤਾਰਿਆ ਗਿਆ ਸੀ। ਪਰ ਹੁਣ ਉਹੀ ਬੇਰੁਜ਼ਗਾਰ ਫਿਰ ਧਰਨਿਆਂ ਤੇ ਬੈਠੇ ਹੋਏ, ਟੈਂਕੀਆਂ ਤੇ ਚੜ੍ਹੇ ਹੋਏ ਆ। ਕੀ ਲੱਗਦਾ ਇਸ ਸਰਕਾਰ ਨੂੰ ਫਿਰ ਦੁਬਾਰਾ ਤੋਂ ਮੂੰਹ ਲਾਉਣਗੇ ਇਹੀ ਨੌਜਵਾਨਾਂ, ਜਿਨ੍ਹਾਂ ਨੇ ਨੌਜਵਾਨਾਂ ਨੇ ਸਰਕਾਰ ਲੈ ਕੇ ਆਂਦੀ ਸੀ ਸੱਤਾ ਦੇ ਵਿੱਚ?
ਦੇਖੋ, ਸਰਕਾਰ ਲੋਕਾਂ ਨੇ ਕਿਸ ਨੂੰ ਮੂੰਹ ਲਾਉਣਾ, ਕਿਸ ਨੂੰ ਨਹੀਂ ਲਾਉਣਾ ਹੈਗਾ, ਇਹ ਇੱਕ ਵੱਖਰਾ ਇਸ਼ੂ ਹੈਗਾ। ਇਸ ਦੇ ਉੱਤੇ ਰਾਜਨੀਤਿਕ ਮਾਹਰ ਹੀ ਆ ਜਿਹੜੇ ਉਹ ਆਪਣੀ ਗੱਲਬਾਤ ਆ ਜਿਹੜੀ ਉਹ ਰੱਖ ਸਕਦੇ ਹੈਗੇ ਆ, ਕਿਉਂਕਿ ਲੋਕਾਂ ਨੂੰ ਸਿਰਫ ਅਤੇ ਸਿਰਫ ਇਹੀ ਲੱਗਦਾ ਹੈਗਾ ਕਿ ਅਸੀਂ ਫਲਾਨੇ ਜਿਤਾ ਤੇ ਦੂਜੇ ਹਰਾ ਦਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਅਕਾਲੀਆਂ ਤੋਂ ਛਿੱਤਰ ਖਾਂਦੇ ਰਹੇ, ਫਿਰ ਕਾਂਗਰਸ ਤੋਂ ਖਾਂਦੇ ਰਹੇ, ਫਿਰ ਇਹ ਤੋਂ ਬਾਅਦ ਬਦਲਾਵ ਲੈ ਕੇ ਆਂਦਾ, ਬਦਲਾਵ ਵਾਲਿਆਂ ਤੋਂ ਖਾ ਰਹੇ ਹੈਗੇ ਆ। ਸੋ ਲੋਕਾਂ ਦੇ ਜਿਹੜੇ ਮੰਗਾਂ ਮਸਲੇ ਹੈਗੇ ਆ ਉਹ ਉਵੇਂ ਦੇ ਉਵੇਂ ਜਿਉਂ ਦੇ ਤਿਉਂ ਉਹਨਾਂ ਦੀਆਂ ਸਮੱਸਿਆਵਾਂ ਬਣੀਆਂ ਰਹਿੰਦੀਆਂ ਹੈਗੀਆਂ। ਜਿੰਨਾ ਚਿਕਰ ਇਹਦਾ ਪ੍ਰੋਪਰ ਹੱਲ, ਅਸੀਂ ਤਾਂ ਇਹੀ ਸਮਝਦੇ ਹੈਗੇ ਆ ਕਿ ਜਿੰਨਾ ਚਿਕਰ ਪੂਰਨ ਤੌਰ ਦੇ ਉੱਤੇ ਜੋ ਪਾਲਿਸੀਆਂ ਹੈਗੀਆਂ, ਜੋ ਨਿੱਜੀਕਰਨ ਦੀ ਪਾਲਿਸੀ ਆ, ਜੋ ਉਦਾਰੀਕਰਨ ਦੀ ਪਾਲਿਸੀ ਆ, ਜੋ ਸੰਸਾਰੀਕਰਨ ਦੀ ਪਾਲਿਸੀ ਹੈਗੀ ਆ, ਜਿੰਨਾ ਚਿਕਰ ਇਹ ਪਾਲਿਸੀਆਂ ਦੇ ਉੱਤੇ ਆ ਜਿਹੜਾ ਇਹਨਾਂ ਨੂੰ ਮੋੜਾ ਨਹੀਂ ਦਿੱਤਾ ਜਾਂਦਾ ਗਾ, ਜਿੰਨਾ ਚਿਰ ਗੈਟ ਸਮਝੌਤੇ ਨਹੀਂ ਟੁੱਟਦੇ ਗੇ, ਉਹਨਾਂ ਸਮਾਂ ਤੀਕ ਆ ਜਿਹੜਾ ਲੋਕਾਂ ਦੀ ਹਾਲਤ ਆ ਜਿਹੜੀ ਉਹ ਇਵੇਂ ਬਣੀ ਰਹੂਗੀ। ਓਨਾ ਚਿਰ ਭਗਵੰਤ ਮਾਨ ਭਾਵੇਂ ਦੀ ਇੱਕ ਵਾਰੀ ਬਦਲਾਵ ਲੈ ਕੇ ਆਇਆ ਅਤੇ ਭਾਵੇਂ ਦੀ ਦਸ ਵਾਰੀ ਲੈ ਕੇ ਆ ਜੇ, ਓਨਾ ਚਿਰ ਉਹਦੇ ਹਰੇ ਪੈੱਨ 'ਚੋਂ ਸਿਆਹੀ ਮੁੱਕੀ ਰਹੂਗੀ, ਓਨਾ ਚਿਰ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲਣੀ ਗੀ। ਕਿਉਂਕਿ ਦੇਖੋ, ਸਰਕਾਰੀ ਨੌਕਰੀ ਤਾਂ ਤਾਂ ਮਿਲੂਗੀ ਨਾ ਜੇ ਭਰਾਵਾ ਸਰਕਾਰੀ ਕੋਈ ਅਦਾਰਾ ਛੱਡਣਗੇ ਤਾਂ। ਇਹ ਬਿਜਲੀ ਬੋਰਡ ਅੱਜ ਪੂਰਨ ਤੌਰ ਦੇ ਉੱਤੇ ਖਤਮ ਕਰਨ ਦੇ ਵੱਲ ਆ ਜਿਹੜੀ ਵਧੀ ਹੋਈ ਆ। ਤੁਸੀਂ ਬਿਜਲੀ ਬਿੱਲ ਮਾਫ ਕਰਤੇ, ਉਹਨਾਂ ਨੂੰ ਇਨਕਮ ਤਾਂ ਕਿਸੇ ਪਾਸੇ ਹੋ ਨਹੀਂ ਰਹੀ ਗੀ, ਮੁਲਾਜ਼ਮਾਂ ਦੀ ਕੱਲ੍ਹ ਨੂੰ ਛਾਂਟੀ ਹੋਊਗੀ ਉੱਥੋਂ, ਠੀਕ ਹੈ। ਸਕੂਲ ਲਗਾਤਾਰ ਆ ਜਿਹੜੇ ਉਹ ਬੰਦ ਕਰਨ, ਅਮਰਿੰਦਰ ਕੈਪਟਨ ਨੇ ਆਉਣ ਸਾਰ ਹੀ ਅੱਠ ਸੌ ਸਕੂਲ ਬੰਦ ਕਰਤਾ ਸੀਗਾ। ਲਗਾਤਾਰ ਇਹ ਹੌਲੀ ਹੌਲੀ ਘਟਾਉਂਦੇ ਤੁਰੇ ਜਾਂਦੇ, ਸਕੂਲ ਆਫ ਐਮੀਨੈਂਸ ਲੈ ਆਂਦਾ, ਕਦੇ ਕੁਛ ਲੈ ਆਂਦਾ, ਠੀਕ ਹੈ। ਉਹ ਵੀ ਸਕੂਲਾਂ ਨੂੰ ਖੋਰਾ ਲਾਉਣ ਦਾ ਹੀ ਇੱਕ ਸਕੀਮ ਹੈਗੀ ਆ। ਸੋ ਐਜੂਕੇਸ਼ਨ ਮਹਿਕਮਾ ਵੀ ਖਤਮ ਆ ਲਗਭਗ, ਅਤੇ ਹੈਲਥ ਦੇ ਖੇਤਰ ਦੇ ਵਿੱਚ ਤੁਸੀਂ ਦੇਖ ਲਓ ਕਿ ਵੱਡੇ ਵੱਡੇ ਮਗਰਮੱਛ ਬੈਠੇ ਹੈਗੇ ਆ, ਠੀਕ ਹੈ। ਤਕੜੇ ਤਕੜੇ ਹੋਸਪਿਟਲਾਂ ਦੀ ਤਾਂ ਗੱਲ ਸੁਣੀ ਜਾਂਦੀ ਹੈਗੀ ਆ ਅਤੇ ਦੂਜੇ ਸਰਕਾਰੀ ਖੇਤਰ ਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਜਦੋਂ ਸਰਕਾਰੀ ਹਸਪਤਾਲਾਂ ਦੇ ਵੱਲ ਨਹੀਂ ਕਿਸੇ ਨੇ ਧਿਆਨ ਦੇਣਾ, ਸਰਕਾਰੀ ਸਕੂਲਾਂ ਦੇ ਵੱਲ ਕਿਸੇ ਨੇ ਧਿਆਨ ਨਹੀਂ ਦੇਣਾ ਗਾ, ਠੀਕ ਹੈ, ਸਰਕਾਰੀ ਮਹਿਕਮਿਆਂ ਦੇ ਵੱਲ ਜਦੋਂ ਕਿਸੇ ਨੇ ਧਿਆਨ ਹੀ ਨਹੀਂ ਦੇਣਾ ਗਾ, ਜਦੋਂ ਸਰਕਾਰੀ ਮਹਿਕਮੇ ਖਤਮ ਹੋ ਜਾਣਗੇ ਤੇ ਸਰਕਾਰੀ ਨੌਕਰੀਆਂ ਵੀ ਖਤਮ ਹੋ ਜਾਊਗੀਆਂ। ਫਿਰ ਭਗਵੰਤ ਮਾਨ ਸਾਰਿਆਂ ਨੂੰ ਆਪਦੇ ਘਰੇ ਤਾਂ ਨੌਕਰੀ ਦੇ ਨਹੀਂ ਸਕਦਾ ਗਾ, ਨੌਕਰੀ ਤਾਂ ਵਿਭਾਗਾਂ ਨੇ ਦੇਣੀ ਆ, ਪਰ ਸਾਰੇ ਦੇ ਸਾਰੇ ਡਿਪਾਰਟਮੈਂਟ ਆ ਜਿਹੜੇ ਉਹ ਨਿੱਜੀਕਰਨ ਦੀ ਪਾਲਿਸੀ ਦੇ ਤਹਿ ਤਹਿਤ ਆ ਜਿਹੜੇ ਪ੍ਰਾਈਵੇਟ ਕੀਤੇ ਜਾ ਰਹੇ ਆ। ਸੋ ਇਸ ਕਰਕੇ ਕਿਤੇ ਨਾ ਕਿਤੇ ਸਾਰੀ ਸਮੱਸਿਆ ਦੀ ਜੜ੍ਹ ਆ ਜਿਹੜੀ ਉਹ ਇੱਥੇ ਹੈਗੀ ਆ। ਲੜਾਈ ਆ ਜਿਹੜੀ ਉਹ ਕਾਫੀ ਵੱਡੀ ਹੈਗੀ, ਐਡੀ ਛੋਟੀ ਅਤੇ ਐ ਨਹੀਂ ਦੇਖਣਾ ਚਾਹੀਦਾ ਵੀ ਅੱਜ ਲੜੇ ਤਾਂ ਕੱਲ੍ਹ ਨੂੰ ਜਿੱਤ ਜਾਂਗੇ। ਇਸ ਦੇ ਵਾਸਤੇ ਜਿਹੜਾ ਲੰਮਾ ਸੰਘਰਸ਼ ਆ ਜਿਹੜਾ ਸਾਰੇ ਤਬਕਿਆਂ ਨੂੰ ਰਲ ਕੇ ਕਰਨਾ ਪਊਗਾ ਕਿ ਨਾ ਤਾਂ ਇਸ ਸੰਘਰਸ਼ ਨੂੰ ਇਕੱਲੇ ਬੇਰੁਜ਼ਗਾਰ ਜਿੱਤ ਸਕਦੇ, ਨਾ ਮਜ਼ਦੂਰ ਜਿੱਤ ਸਕਦੇ ਅਤੇ ਨਾ ਹੀ ਇਕੱਲੇ ਦੇ ਇਕੱਲੇ ਕਿਸਾਨ ਜਿੱਤ ਸਕਦੇ, ਨਾ ਹੀ ਇਕੱਲੇ ਮੁਲਾਜ਼ਮ ਜਿੱਤ ਸਕਦੇ। ਸਾਰੇ ਤਬਕਿਆਂ ਨੂੰ ਕਿਤੇ ਨਾ ਕਿਤੇ ਇਕੱਠੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਆ ਜਿਹੜਾ ਚੱਲਣਾ ਪਊਗਾ, ਫਿਰ ਕਿਤੇ ਜਾ ਕੇ ਆ ਇਹ ਮਾਮਲੇ ਦਾ ਜਿਹੜਾ ਉਹ ਹੱਲ ਆ ਜਿਹੜਾ ਹੋ ਸਕਦਾ। ਨਹੀਂ ਤਾਂ ਚੰਡੀਗੜ੍ਹ ਦੇ ਭਾਵਾਂ ਦੀ ਸਿਹਾਰੀ ਪਾ ਲਓ ਅਤੇ ਚਾਹੇ ਬਿਹਾਰੀ ਪਾ ਲਓ, ਉਹ ਸਿਰਫ ਅਤੇ ਸਿਰਫ ਲੋਕਾਂ ਦਾ ਮਨ ਤਾਂ ਜਿਹੜਾ ਉਹ ਲਾਇਆ ਜਾ ਸਕਦਾ, ਪਰ ਜੇਕਰ ਲੋਕਾਂ ਦੇ ਸਹੀ ਮੁੱਦਿਆਂ ਦੇ ਹੱਲ ਕਰਨੇ ਹੈਗੇ ਤਾਂ ਕਿਤੇ ਨਾ ਕਿਤੇ ਇਸ ਪਾਸੇ ਵੱਲ ਨੂੰ ਹੈ ਜਿਹੜਾ ਉਹ ਵਧਣਾ ਪਊਗਾ ਅਤੇ ਇਹ ਸਰਕਾਰ ਨੂੰ ਓਨਾ ਚਿਰ ਵਧਣਾ ਹੀ ਪੈਣਾ। ਨਹੀਂ ਤਾਂ ਹਾਲ ਤੀਕ ਸਿਰਫ ਲੋਕ ਸਵਾਲ ਹੀ ਕਰਨ ਲੱਗੇ ਆ, ਅਤੇ ਨਹੀਂ ਤਾਂ ਜਿਵੇਂ ਭਗਵੰਤ ਮਾਨ ਨੇ ਖੁਦ ਕਿਹਾ ਸੀਗਾ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਉਸੇ ਤਰੀਕੇ ਦੇ ਨਾਲ ਡਲਿਆਂ ਦੇ ਨਾਲ ਹੀ ਹੈ ਜਿਹੜਾ ਲੋਕਾਂ ਨੇ ਸਵਾ ਸਵਾਗਤ ਆ ਜਿਹੜਾ ਇਹਨਾਂ ਦਾ ਕਰਨਾ ਹੈਗਾ। ਸੋ ਕਿਤੇ ਨਾ ਕਿਤੇ ਜੇਕਰ ਕੁਛ ਨਾ ਕੁਛ ਕਰ ਦੇਣਗੇ ਤਾਂ ਹੋ ਸਕਦਾ ਵੀ ਦੁਬਾਰਾ ਕਿਤੇ ਨਾ ਕਿਤੇ ਲੋਕ ਚੁਣ ਲੈਣ, ਪਰ ਜਿਸ ਤਰੀਕੇ ਦੇ ਨਾਲ ਆ ਜਿਹੜਾ ਐਤਕੀ ਇਹ ਕਹਿੰਦੇ ਸੀਗੇ ਤੇਰ੍ਹਾਂ ਤੇਰ੍ਹਾਂ ਕਰ ਦਿਆਂਗੇ, ਉਹ ਤੇਰ੍ਹਾਂ ਦੀ ਬਜਾਏ ਅੱਗੋਂ ਏਕਾ ਕੱਟਤਾ ਲੋਕਾਂ ਨੇ। ਸੋ ਕਿਤੇ ਨਾ ਕਿਤੇ ਦੇਖਣਾ ਚਾਹੀਦਾ, ਸੰਭਲ ਜਾਣਾ ਚਾਹੀਦਾ ਹੈਗਾ।
ਨੌਕਰੀਆਂ ਦੀ ਗੱਲ ਕੀਤੀ, ਪਿਛਲੀਆਂ ਸਰਕਾਰਾਂ ਵੀ ਜਾਂਦੇ ਜਾਂਦੇ ਸਮੇਂ ਜਿਹੜੀਆਂ ਨੌਕਰੀਆਂ ਕੱਢਦੇ ਸੀ, ਨੌਕਰੀਆਂ ਕੱਢ ਦਿੰਦੀ ਆ ਤਾਂ ਜਿਹੜੇ ਬੇਰੁਜ਼ਗਾਰ ਨੌਜਵਾਨ ਆ ਉਹ ਕਿਤੇ ਨਾ ਕਿਤੇ ਇਹਨਾਂ ਵੱਲ ਝੁਕਾਅ ਕਰ ਸਕਦੀ।
ਦੇਖੋ, ਢਾਈ ਸਾਲ ਬੀਤ ਗਏ ਆ ਵੀਰੇ, ਠੀਕ ਹੈ, ਢਾਈ ਸਾਲ ਬੀਤ ਗਏ ਆ ਅਤੇ ਹਾਲੇ ਹੁਣ ਇਹਨਾਂ ਦਾ ਜਿਹੜਾ ਉਹ ਢਿੱਡਲ ਜਿਹਾ ਮੰਤਰੀ ਹੈਗਾ, ਸਿੱਖਿਆ ਮੰਤਰੀ, ਠੀਕ ਹੈ, ਹਾਲੇ ਉਹ ਹੁਣ ਕਹਿ ਰਿਹਾ ਹੈਗਾ ਕਿ ਅਸੀਂ ਸਿੱਖਿਆ ਵਿਭਾਗ ਦੇ ਵਿੱਚ ਭਰਤੀ ਕਰਾਂਗੇ, ਭਰਤੀਆਂ ਦੇਵਾਂਗੇ, ਠੀਕ ਹੈ। ਹਾਲੇ ਤੀਕ ਬਿਆਨ ਹੀ ਆਇਆ ਅਤੇ ਅਸੀਂ ਇਹ ਬਿਆਨ ਆ ਜਿਹੜਾ ਕਾਂਗਰਸ ਪਾਰਟੀ ਦੇ ਦੌਰਾਨ ਜਦੋਂ ਵਿਜੇ ਇੰਦਰ ਵਿਜੇ ਇੰਦਰ ਸਿੰਗਲਾ ਸੀਗਾ, ਉਹਨੇ ਤਾਂ ਦਸ ਵਾਰੀ ਬਿਆਨ ਦਿੱਤਾ ਸੀ ਅਤੇ ਫਿਰ ਕਿਤੇ ਗਿਆਰ੍ਹਵੀਂ ਬਾਰ੍ਹਵੀਂ ਵਾਰ ਕਿਤੇ ਪੋਸਟਾਂ ਕੱਢਣੀਆਂ ਸੀ, ਉਹ ਵੀ ਆਖਰੀ ਸਮੇਂ ਦੇ ਉੱਤੇ ਜਾ ਕੇ, ਠੀਕ ਹੈ। ਹਾਲੇ ਤੀਕ ਇਕੱਲੇ ਬਿਆਨ ਹੀ ਦੇ ਰਹੇ ਵੀ ਅਸੀਂ ਦੇਵਾਂਗੇ, ਜਾਣੀ ਕਿ ਢਾਈਆਂ ਸਾਲਾਂ ਦੇ ਵਿੱਚ ਸਿਰਫ ਇੰਨਾ ਹੀ ਕਹਿਣਾ ਸਿੱਖਿਆ ਹੈਗਾ ਵੀ ਅਸੀਂ ਦੇਵਾਂਗੇ। ਢਾਈਆਂ ਤੋਂ ਬਾਅਦ ਢਾਈ ਸਾਲ ਰਹਿ ਗਏ, ਸਾਲ ਹੋਰ ਲੰਘ ਜਾਣਾ, ਸਾਢੇ ਤਿੰਨ ਸਾਲ ਹੋ ਗਏ, ਡੇਢ ਸਾਲ ਆ ਜਾਊਗਾ। ਫਿਰ ਇਸ ਤੋਂ ਬਾਅਦ ਜੇ ਮੰਨ ਲਾ ਵੀ ਡੇਢ ਸਾਲ ਤੋਂ ਪਹਿਲਾਂ ਕੋਈ ਪੰਜ ਮਹੀਨੇ ਪਹਿਲਾਂ ਨੋਟੀਫਿਕੇਸ਼ਨ ਕੱਢਿਆ ਅਤੇ ਆਖਰੀ ਸਮੇਂ ਸਮਾਂ ਟਪਾਉਂਦੇ ਟਪਾਉਂਦੇ ਜਿਹੜਾ ਕੋਈ ਵੀ ਭਰਤੀ ਜਿਹੜੀ ਸਵਾ ਸਾਲ ਆ ਜਿਹੜਾ ਉਹਨੂੰ ਲੱਗ ਜਾਂਦਾ ਹੈਗਾ ਅਤੇ ਉਹ ਨਵੀਂ ਸਰਕਾਰ ਦੇ ਵਿੱਚ ਜਾ ਕੇ ਪੂਰੀ ਕੀਤੀ, ਤਾਂ ਫਿਰ ਇਹ ਸਰਕਾਰ ਨੇ ਤਾਂ ਕੁਛ ਨਹੀਂ ਕੀਤਾ ਹੈਗਾ, ਉਹਦਾ ਕ੍ਰੈਡਿਟ ਆ ਜਿਹੜੀ ਨਵੀਂ ਸਰਕਾਰ ਬਣੂਗੀ ਉਹ ਲਊਗੀ, ਇਹਨਾਂ ਨੂੰ ਕਿੱਥੋਂ ਥੋੜ੍ਹਾ ਮਿਲਣਾ ਹੈਗਾ।
ਇਹ ਗੇਮ ਕਿਉਂ ਸਰਕਾਰਾਂ ਕਰਦੀਆਂ ਨੇ, ਲਾਸਟ ਤੇ ਭਰਤੀਆਂ ਕਿਉਂ ਕੱਢਦੀਆਂ ਨੇ? ਤੁਸੀਂ ਕੇਡਰਾਂ ਦੇ ਵਿੱਚ ਰਹੇ ਹੋ, ਯੂਨੀਅਨ ਦੇ ਵਿੱਚ ਰਹੇ ਹੋ, ਤੁਹਾਨੂੰ ਪਤਾ ਲੱਗਦਾ ਹੋਵੇਗਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਦੇਖੋ, ਲਾਸਟ ਦੇ ਉੱਤੇ ਤਾਂ ਹੀ ਕੱਢਦੇ ਹੈਗੇ, ਲਾਸਟ ਦੇ ਉੱਤੇ ਵੋਟਾਂ ਪੈਣੀਆਂ ਹੁੰਦੀਆਂ ਵੀਰੇ, ਠੀਕ ਹੈ। ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਕਿਤੇ ਨਾ ਕਿਤੇ ਕਾਂਗਰਸ ਸਰਕਾਰ ਨੂੰ ਲੱਗਦਾ ਸੀ ਕੋਈ ਮਾੜੀ ਮੋਟੀ ਜੇਕਰ ਸ਼ਾਖ ਬਚਾਉਣੀ ਹੈਗੀ ਅਸੀਂ ਤਾਂ ਕੋਈ ਚਾਰ ਵੋਟਾਂ ਪੈ ਜਾਣਗੀਆਂ, ਇਸ ਕਰਕੇ ਥੋੜ੍ਹਾ ਘਣਾ ਫਿਰ ਜੇ ਮੰਨ ਲਾ ਵੀ ਸਾਰਾ ਪੰਜ ਸਾਲ, ਸਾਢੇ ਚਾਰ ਸਾਲ ਲੋਕਾਂ ਨੂੰ ਤਪਾਇਆ ਤੇ ਮਾੜਾ ਜਿਹਾ ਠੰਡਾ ਛਿੱਟਾ ਵੀ ਮਾਰਨਾ ਹੁੰਦਾ, ਆਖਰ ਦੇ ਉੱਤੇ ਉਹ ਠੰਡਾ ਛਿੱਟਾ ਮਾਰਨ ਦੀ ਖਾਤਰ ਹੀ ਆ ਜਿਹੜੀ ਉਹ ਕੱਢੀ ਜਾਂਦੀ ਹੈਗੀ ਭਰਤੀ।